ਜੇਕਰ ਕੋਈ ਬੰਦਾ ਦੋ ਤਿੰਨ ਪਾਰਟੀਆਂ ਬਦਲ ਕੇ ਆਇਆ ਵੀ, ਉਹਦਾ ਪਤਾ ਹੁੰਦਾ ਕਿ ਇਸ ਨੇ ਪਾਰਟੀ 'ਚ ਜ਼ਿਆਦਾ ਚਿਰ ਨਹੀਂ ਰਹਿਣਾ, ਪਰ ਕੋਈ ਟਕਸਾਲੀ ਪਰਿਵਾਰ ਦਾ ਕੋਈ ਬੰਦਾ ਚਲੇ ਜੇ ਤੇ ਉਸ ਦਾ ਝਟਕਾ ਜ਼ਰੂਰ ਲੱਗਦਾ। ਜੇਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿਹਨੂੰ ਵੀ ਟਿਕਟ ਦੇਊਗੀ, ਉਸ ਲਈ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ। ਪਾਰਟੀ ਛੱਡਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਮੇਰਾ ਗੁੱਸੇ ਨਾਰਾਜ਼ਗੀ ਜ਼ਰੂਰ ਸੀ, ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ, ਇੱਕ ਬੇਈਮਾਨ ਲੀਡਰ ਦੇ ਨਾਲ ਸੀ। ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾਰ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਾਰਾਜ਼ਗੀ ਬਣਦੀ ਨਹੀਂ।
ਲਗਾਤਾਰ ਇੱਕ ਤੋਂ ਬਾਅਦ ਇੱਕ ਵੱਡੇ ਨੇਤਾ ਕਾਂਗਰਸ ਛੱਡ ਕੇ ਜਾ ਰਹੇ ਨੇ, ਜਿਸ ਤੋਂ ਬਾਅਦ ਕਾਂਗਰਸ ਦੇ ਸਾਂਸਦ Jasbir Singh Dimpa ਨੇ ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਹੈ। ਖਬਰਾਂ ਸਨ ਕਿ ਉਹ ਵੀ ਬੀਜੇਪੀ ਦੇ ਵਿੱਚ ਸ਼ਾਮਿਲ ਹੋ ਰਹੇ ਨੇ, ਪਰ ਉਹਨਾਂ ਨੇ ਬੀਜੇਪੀ 'ਚ ਸ਼ਾਮਿਲ ਹੋਣ ਦੀਆਂ ਖਬਰਾਂ ਦਾ ਖੰਡਨ ਕੀਤਾ ਹੈ। ਉਹਨਾਂ ਕਿਹਾ ਹੈ ਕਿ ਉਹ ਕਾਂਗਰਸ ਦੇ ਇਮਾਨਦਾਰ ਸਿਪਾਹੀ ਨੇ ਤੇ ਉਹ ਕਾਂਗਰਸ ਦੇ ਵਿੱਚ ਹੀ ਰਹਿਣਗੇ।
ਬੀਤੇ ਦਿਨੀ ਲੁਧਿਆਣਾ ਤੋਂ ਮੌਜੂਦਾ ਸਾਂਸਦ Ravneet Bittu ਦੇ ਭਾਜਪਾ 'ਚ ਸ਼ਾਮਲ ਹੋਣ ਤੋਂ ਬਾਅਦ ਪੰਜਾਬ ਦੀ ਸਿਆਸਤ ਵਿੱਚ ਕਾਫੀ ਭੂਚਾਲ ਦੇਖਣ ਨੂੰ ਮਿਲਿਆ। ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਸੀ ਕਿ ਕਾਂਗਰਸ ਦੇ ਹੀ ਇੱਕ ਹੋਰ ਸਾਂਸਦ Jasbir Singh Dimpa ਵੀ ਬੀਜੇਪੀ 'ਚ ਸ਼ਾਮਲ ਹੋ ਸਕਦੇ ਨੇ, ਜਿਸ ਤੇ ਪ੍ਰਤੀਕਰਮ ਦਿੰਦੇ ਹੋਏ Jasbir Singh Dimpa ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਉਹ ਕਾਂਗਰਸ ਨੂੰ ਛੱਡ ਕੇ ਕਿਤੇ ਨਹੀਂ ਜਾ ਰਹੇ, ਪਰ ਇਹ ਗੱਲ ਸੱਚ ਹੈ ਕਿ ਮੈਂ ਨਾਰਾਜ਼ ਚੱਲ ਰਿਹਾ ਸੀ, ਪਰ ਪਾਰਟੀ ਤੋਂ ਨਹੀਂ, ਪਾਰਟੀ ਦੇ ਵਿੱਚ ਮੌਜੂਦ ਕਿਸੇ ਵਿਧਾਇਕ ਤੋਂ। ਪਰ ਹੁਣ ਉਹ ਵਿਧਾਇਕ ਪਾਰਟੀ ਨੂੰ ਛੱਡ ਗਿਆ, ਇਸ ਲਈ ਮੇਰੀ ਨਾਰਾਜ਼ਗੀ ਵੀ ਖਤਮ ਹੋ ਜਾਂਦੀ ਹੈ।
Ravneet Bittu ਹੋਣੀ ਸਾਡੇ ਸਾਥੀ ਸਨ, ਉਹਨਾਂ ਦਾ ਜਾਣਾ ਬੜਾ ਦੁਖਦ ਖਬਰ ਆ। ਜੇਕਰ ਕੋਈ ਬੰਦਾ ਦੋ ਤਿੰਨ ਪਾਰਟੀਆਂ ਬਦਲ ਕੇ ਆਇਆ ਵੀ, ਉਹਦਾ ਪਤਾ ਹੁੰਦਾ ਕਿ ਇਸ ਨੇ ਪਾਰਟੀ 'ਚ ਜ਼ਿਆਦਾ ਚਿਰ ਨਹੀਂ ਰਹਿਣਾ, ਪਰ ਕੋਈ ਟਕਸਾਲੀ ਪਰਿਵਾਰ ਦਾ ਕੋਈ ਬੰਦਾ ਚਲੇ ਜੇ ਤੇ ਉਸ ਦਾ ਝਟਕਾ ਜ਼ਰੂਰ ਲੱਗਦਾ ਹੈ। ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜੇ ਕਾਂਗਰਸ ਪਾਰਟੀ ਮੈਨੂੰ ਟਿਕਟ ਦੇਊਗੀ ਤੇ ਬਹੁਤ ਧੜੱਲੇ ਨਾਲ ਇਲੈਕਸ਼ਨ ਲੜੂੰਗਾ। ਜੇਕਰ ਪਾਰਟੀ ਨਹੀਂ ਵੀ ਟਿਕਟ ਦਿੰਦੀ ਤੇ ਜਿਹਨੂੰ ਵੀ ਟਿਕਟ ਦੇਊਗੀ, ਉਸ ਲਈ ਜਿੱਤ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ। ਪਾਰਟੀ ਛੱਡਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਮੇਰਾ ਗੁੱਸੇ ਨਾਰਾਜ਼ਗੀ ਜ਼ਰੂਰ ਸੀ, ਉਹ ਕਾਂਗਰਸ ਪਾਰਟੀ ਦੇ ਨਾਲ ਨਹੀਂ, ਇੱਕ ਬੇਈਮਾਨ ਲੀਡਰ ਦੇ ਨਾਲ ਸੀ। ਅੱਜ ਉਹ ਲੀਡਰ ਦਾ ਪੰਜਾਬ ਕਾਂਗਰਸ ਦਾ ਕੋਈ ਸਰੋਕਾਰ ਨਹੀਂ ਰਿਹਾ ਤੇ ਮੇਰਾ ਕੋਈ ਜਿਹੜਾ ਵਾ ਨਾਰਾਜ਼ਗੀ ਬਣਦੀ ਨਹੀਂ। ਸੋ ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਹਮੇਸ਼ਾ ਹੀ ਚੰਗੇ ਇਮਾਨਦਾਰ ਲੀਡਰਾਂ ਦੀ ਹਮੇਸ਼ਾ ਤੁਸੀਂ ਸਮਰਥਨ ਕੀਤਾ, ਇਸ ਵਾਰ ਵੀ ਤੁਸੀਂ ਸਾਡੀ ਕਾਂਗਰਸ ਕਰੋ। ਧੰਨਵਾਦ। ਜੈ ਹਿੰਦ, ਜੈ ਪੰਜਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਦੇਖਣਾ ਹੋਵੇਗਾ ਕਿ ਜਿਸ ਤਰ੍ਹਾਂ ਕਾਂਗਰਸ ਪਾਰਟੀ ਛੱਡ ਕੇ ਕਈ ਬੜੇ ਨੇਤਾਵਾਂ ਦੇ ਵੱਲੋਂ ਬੀਜੇਪੀ ਦਾ ਪੱਲਾ ਫੜਿਆ ਜਾ ਰਿਹਾ, ਉਸ ਤੇ ਕਾਂਗਰਸ ਹਾਈ ਕਮਾਂਡ ਕੀ ਰੁਖ ਅਪਣਾਉਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।